ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਉਮੀਦ ਹੈ ਤੁਸੀਂ ਵਧੀਆ ਹੋਗੇ, ਆਪਾਂ ਵੀ ਬਹੁਤ ਵਧੀਆ। ਤੇ ਅੱਜ ਮੈਂ ਤੁਹਾਨੂੰ ਸ਼ਰਟ ਦੀ ਕਟਿੰਗ ਦਿਖਾਵਾਂਗੀ ਕਿੱਦਾਂ ਕਰਨੀ ਹੈ। ਤੇ ਪਲੀਜ਼ ਇਸ ਤਰ੍ਹਾਂ ਇੱਕ ਵਾਰੀ ਕਟਿੰਗ ਕਰਕੇ ਦੇਖਿਓ, ਤੁਹਾਡੀ 100% ਪਰਫੈਕਟ ਫਿਟਿੰਗ ਬਣੇਗੀ। ਠੀਕ ਹੈ ਜੀ। ਤੇ ਇਹ ਹੈ ਮੇਰੇ ਕੋਲ ਕਾਟਨ ਦਾ ਸੂਟ ਹੈ, ਇਹਦੇ ਗਲੇ ਤੇ ਪੈਚ ਵਰਕ ਲੱਗਾ ਹੋਇਆ ਤੇ ਘੇਰੇ ਤੇ ਵੀ ਇਹਦੇ ਥੋੜਾ ਡਿਜ਼ਾਈਨ ਆ, ਦੇਖੋ ਲੈਸ ਲਾ ਕੇ। ਤਾਂ ਆਪਾਂ ਇਹ ਸ਼ਰਟ ਦੀ ਕਟਿੰਗ ਕਰਾਂਗੇ। ਠੀਕ ਹੈ ਜੀ। ਤੇ ਜਿਸ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਯਕੀਨ ਕਰਕੇ ਤੁਸੀਂ ਇਸ ਤਰ੍ਹਾਂ ਇੱਕ ਵਾਰੀ ਕਟਿੰਗ ਕਰਕੇ ਦੇਖਿਓ, ਤੁਹਾਡੀ ਇੱਕਦਮ ਪਰਫੈਕਟ ਫਿਟਿੰਗ ਬਣੇਗੀ। ਠੀਕ ਹੈ ਜੀ। ਤੇ ਪਹਿਲਾਂ ਆਪਾਂ ਵਿਛਾ ਲੈਣਾ, ਪਹਿਲਾਂ ਆਪਾਂ ਫਰੰਟ ਪੀਸ ਕਟਿੰਗ ਕਰਾਂਗੇ, ਫਿਰ ਆਪਾਂ ਬੈਕ ਪੀਸ ਕਟਿੰਗ ਕਰਾਂਗੇ, ਕਿਉਂਕਿ ਆਹ ਆਪਾਂ ਪੈਚ ਉਤਾਰ ਵੀ ਸਕਦੇ ਹਾਂ। ਠੀਕ ਹੈ, ਉਤਾਰ ਕੇ ਬਾਅਦ ਚ ਵੀ ਲਗਾ ਸਕਦੇ ਹਾਂ, ਲੇਕਿਨ ਮੈਂ ਨਹੀਂ ਉਤਾਰਾਂਗੀ, ਤਾਂ ਮੈਂ ਇਸ ਤਰ੍ਹਾਂ ਹੀ ਕਟਿੰਗ ਕਰਾਂਗੀ। ਤੇ ਸਭ ਤੋਂ ਪਹਿਲਾਂ ਆਪਾਂ ਫਰੰਟ ਪੀਸ ਕਟਿੰਗ ਕਰਨਾ। ਠੀਕ ਹੈ ਜੀ, ਐਦਾਂ ਇਹਦਾ ਸੈਂਟਰ ਕਰ ਲੈਣਾ। ਮੈਂ ਸਿੱਧੀ ਸਾਈਡ ਤੇ ਦੱਸ ਰਹੀ ਹਾਂ, ਉੱਦਾਂ ਤੁਸੀਂ ਉਲਟਾ ਕਰਕੇ ਕਟਿੰਗ ਕਰਨਾ, ਕਿਉਂਕਿ ਜਦੋਂ ਕੋਈ ਡਿਜ਼ਾਈਨ ਹੁੰਦਾ, ਕੁਛ ਹੁੰਦਾ, ਉਹ ਤੁਸੀਂ ਫਰੰਟ ਸਾਈਡ ਸਿੱਧਾ ਕਟਿੰਗ ਕਰਿਆ ਕਰੋ ਕਿ ਸਾਡਾ ਡਿਜ਼ਾਈਨ ਨਾ ਅੱਗੇ ਪਿੱਛੇ ਜਾ ਸਕੇ, ਕਿ ਵਧੀਆ ਬਣੇ ਸ਼ਰਟ। ਇਦਾਂ ਕਰਕੇ ਆਪਾਂ ਇਹਦਾ ਸੈਂਟਰ ਕਰਕੇ ਆਪਾਂ ਲੰਬਾਈ ਔਰ ਘੇਰਾ ਲੈਣਾ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਇਦਾਂ ਕਰਕੇ ਸੈੱਟ ਕਰ ਲੈਣਾ ਕੱਪੜੇ ਨੂੰ ਤੇ ਬਰਾਬਰ ਕਰ ਲੈਣਾ ਇੱਕੋ ਜਿਹਾ। ਤੇ ਇਹਦਾ ਸੈਂਟਰ ਜ਼ਰੂਰ ਕਰਨਾ, ਸੈਂਟਰ ਕਰਕੇ ਮਿਣ ਕੇ ਮਿਣਤੀ ਕਰਕੇ ਫੇਰ ਹੀ ਕਟਿੰਗ ਕਰਨਾ। ਤੇ ਸਭ ਤੋਂ ਪਹਿਲਾਂ ਆਪਾਂ ਲੰਬਾਈ ਲਵਾਂਗੇ। ਮੈਂ ਲੰਬਾ ਰੱਖਾਂਗੀ ਕਿਉਂਕਿ ਮੈਂ ਇਹਨਾਂ ਪੈਂਟ ਪਲਾਜ਼ੋ ਸਟਿਚ ਕੀਤਾ। ਤੇ ਜਿਸ ਨੇ ਪੈਂਟ ਪਲਾਜ਼ੋ ਦੀ ਵੀਡੀਓ ਨਹੀਂ ਦੇਖੀ, ਪਲੀਜ਼ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਤੁਸੀਂ। ਮੈਂ ਟਾਈਟ ਪੈਂਟ ਪਲਾਜ਼ੋ ਦੀ ਕਟਿੰਗ ਕੀਤੀ ਹੋਈ ਹੈ। ਮੈਂ ਇਹਦੀ ਲੰਬਾਈ ਬਣਾਵਾਂਗੀ। ਠੀਕ ਹੈ ਜੀ, ਮੈਂ 46 ਇੰਚ ਲੰਬਾਈ ਲਵਾਂਗੀ, ਬਣਾਵਾਂਗੀ ਇਹਦੀ, ਤੇ ਮੈਂ 46.5 ਲੈ ਰਹੀ ਹਾਂ। ਇੱਥੇ ਆ ਰਿਹਾ 46.5, ਆ ਦੇਖੋ 46.5 ਆ ਰਿਹਾ ਇੱਥੇ, ਤੇ ਹਾਫ ਇੰਚ ਉੱਪਰ ਆ ਕੇ ਤੇ ਮੇਰਾ ਨੈਕ ਇੱਥੇ ਹੋਏਗਾ 6.5, ਇੱਥੇ ਨੈਕ ਬਣੇਗਾ। ਠੀਕ ਹੈ ਜੀ, ਕਿ ਆਹ ਵਾਲੀ ਜਿਹੜੀ ਤਿਤਲੀ ਡਿਜ਼ਾਈਨ ਬਣਿਆ ਇਹ ਹਾਫ ਅੱਧੀ ਕੱਟੀ ਜਾਣੀ ਆ। ਠੀਕ ਹੈ ਜੀ, 46.5 ਆਪਾਂ ਪੂਰਾ ਲੈ ਲੈਣਾ।
ਤੇ ਉਸ ਤੋਂ ਬਾਅਦ ਘੇਰਾ ਇਹਦਾ ਲਵਾਂਗੇ, ਯਾਨੀ ਕਿ ਇਹਦਾ ਹਿੱਪ ਹੈਗੀ ਹੈ 20 ਇੰਚ, 20 ਦਾ ਹਾਫ ਹੋ ਗਿਆ 10। ਠੀਕ ਹੈ ਜੀ, ਇੱਥੇ ਆ ਗਿਆ 10। ਤੇ ਉਸ ਤੋਂ ਬਾਅਦ ਆਪਾਂ 2 ਇੰਚ ਐਡ ਕਰਕੇ 12 ਇੰਚ ਲੈ ਲਾਂਗੇ ਇੱਦਾਂ। ਠੀਕ ਹੈ ਜੀ, ਆਪਾਂ ਘੇਰਾ ਇੱਥੋਂ 12 ਇੰਚ ਸਾਰਾ ਲੈ ਲੈਣਾ। ਆ ਦੇਖੋ, ਇੱਥੋਂ ਆਪਾਂ ਇਦਾਂ ਸਿੱਧੀ ਇੱਕ ਲਾਈਨ ਬਣਾ ਦੇਣੀ ਆ। ਠੀਕ ਹੈ ਜੀ, 12 ਇੰਚ ਲੈ ਕੇ ਤਾਂ ਆਪਾਂ ਕਰ ਦਾਂਗੇ ਕਟਿੰਗ ਫਰੰਟ ਪੀਸ ਦੀ। ਠੀਕ ਹੈ ਜੀ, ਦੇਖ ਸਕਦੇ ਤੁਸੀਂ ਮੈਂ ਫਰੰਟ ਪੀਸ ਦੀ ਕਟਿੰਗ ਕਰਤੀ ਹੈ। ਤਾਂ ਇਹਨੂੰ ਆਪਾਂ ਚੁੱਕ ਲਾਂਗੇ ਤੇ ਆਪਾਂ ਇਹ ਕੱਪੜਾ ਉਤਾਰ ਲਾਂਗੇ ਸਿੱਧਾ ਸਿੱਧਾ। ਇਸ ਤਰ੍ਹਾਂ ਹੀ ਆਪਾਂ ਬੈਕ ਪੀਸ ਦੀ ਕਟਿੰਗ ਕਰਨੀ ਹੈ। ਬੈਕ ਪੀਸ ਦੀ ਕਿੱਦਾਂ ਕਟਿੰਗ ਕਰਨੀ ਆ, ਆਹ ਦੇਖ ਸਕਦੇ ਹੋ। ਆਪਾਂ ਸਾਈਡ ਤੋਂ ਬਾਹਾਂ ਬਣਾਉਣੀ ਆ, ਤਾਂ ਆਪਾਂ ਇਹਨੂੰ ਇੱਕ ਸਾਈਡ ਤੋਂ ਫੋਲਡ ਕਰਨਾ। ਇਹ ਵੀ ਆਪਾਂ 12 ਇੰਚ ਤੇ ਨਿਸ਼ਾਨੀ ਲਗਾ ਕੇ ਤੇ ਫਰੰਟ ਪੀਸ ਆਪਾਂ ਇਹਦੇ ਉੱਪਰ ਵਿਛਾ ਦਾਂਗੇ। ਤੇ ਆਪਾਂ ਇੱਥੋਂ ਫਰੰਟ ਪੀਸ ਇਹਦੇ ਉੱਪਰ ਵਿਛਾਤਾ ਤੇ ਉਸ ਤੋਂ ਬਾਅਦ ਆਪਾਂ ਇਹਦੇ ਨਾਲ ਨਾਲ ਕਟਿੰਗ ਕਰ ਦਾਂਗੇ। ਤੇ ਇਹਦੀ ਆਪਾਂ ਬਾਹਾਂ ਕਟਿੰਗ ਕਰਾਂਗੇ। ਤੇ ਪਹਿਲਾਂ ਆਪਾਂ ਇਹਦੀ ਮੋਢੇ ਦੀ ਕਾਟ ਪਾ ਲਾਂਗੇ, ਫਿਰ ਆਪਾਂ ਬਾਹਾਂ ਕਟਿੰਗ ਕਰਨੀ ਆ।
ਤੇ ਸਭ ਤੋਂ ਪਹਿਲਾਂ ਇਹਦਾ ਤੀਰਾ ਹੈਗਾ 12 ਇੰਚ ਤੇ 12 ਦਾ ਹਾਫ ਹੋ ਗਿਆ 6, ਤੇ ਆਪਾਂ 6.5 ਲਵਾਂਗੇ ਤੀਰਾ ਇੱਥੋਂ। ਠੀਕ ਹੈ ਜੀ। 6.5 ਤੀਰਾ ਲੈਣਾ ਤੇ 7.5 ਮੋਢਾ ਲੈਣਾ। ਠੀਕ ਹੈ ਜੀ, 6.5 ਤੀਰਾ ਲਿਆ ਤੇ 7.5 ਮੈਂ ਮੋਢਾ ਲੈ ਲਿਆ। ਉਸ ਤੋਂ ਬਾਅਦ ਇੱਥੋਂ ਆਪਾਂ 1.5 ਇੰਚ ਦੀ ਕਾਟ ਪਾ ਦਾਂਗੇ। ਠੀਕ ਹੈ ਜੀ, 6.5 ਤੀਰਾ ਲਿਆ, 6.5 7.5 ਮੋਢਾ ਲੈਣ ਤੋਂ ਬਾਅਦ ਇੱਥੋਂ ਆਪਾਂ 1.5 ਇੰਚ ਦੀ ਕਾਟ ਪਾਈ ਹੈ। ਤੇ ਉਸ ਤੋਂ ਬਾਅਦ ਮੈਂ ਇਹਦੀ ਛਾਤੀ ਲਵਾਂਗੇ। ਛਾਤੀ ਇਹਦੀ ਹੈਗੀ 19 ਇੰਚ ਤੇ 19 ਦਾ ਹਾਫ ਹੋ ਗਿਆ 9.5। ਇੱਥੇ 9.5 ਤੇ ਨਿਸ਼ਾਨੀ ਲਗਾ ਦਾਂਗੇ। ਉਸ ਤੋਂ ਬਾਅਦ ਇੱਥੋਂ ਆਪਾਂ ਲੈਣਾ 7.5 ਤੇ ਨਿਸ਼ਾਨੀ ਲਗਾਵਾਂਗੇ ਲੰਬਾਈ ਚੋਂ ਇੱਥੋਂ। ਤੇ ਉਸ ਤੋਂ ਬਾਅਦ ਇਹਦੀ ਕਮਰ ਹੈਗੀ 16 ਇੰਚ, 16 ਦਾ ਹਾਫ ਹੋ ਗਿਆ 8 8 16, ਤੇ ਮੈਂ ਹਾਫ ਇੰਚ ਜ਼ਿਆਦਾ ਲਵਾਂਗੀ ਕਿਉਂਕਿ ਮੈਂ ਪਲੇਟ ਪਾਣੇ ਆ। ਇੱਥੇ ਹੋ ਗਏ 8.5 ਲੈ ਲਿਆ। 8.5 ਲੈਣ ਤੋਂ ਬਾਅਦ ਆਪਾਂ ਇਹਨੂੰ ਛਾਤੀ ਨੂੰ ਕਮਰ ਨਾਲ ਮਿਲਾ ਦੇਣਾ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਵਾਲੀ ਸਾਈਡ ਤਰੀਜਾਂ ਜਿਹੜੀਆਂ ਇਹਦੀਆਂ ਰੱਖਾਂਗੀ ਮੈਂ 15.5 ਤੇ, ਕਿਉਂਕਿ 15 ਇਹਦੇ ਤਿਆਰ ਆ, 15.5 ਤੇ। ਤੇ ਉਸ ਤੋਂ ਬਾਅਦ 20 ਇੰਚ ਦੀ ਹੈਗੀ ਹਿੱਪ, 20 ਦਾ ਹਾਫ ਹੋ ਗਿਆ 10, 10 ਤੇ ਨਿਸ਼ਾਨੀ ਲਗਾਉਣ ਤੋਂ ਬਾਅਦ ਤੇ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਮੋਢੇ ਤੇ ਆਨੇ ਆ। ਮੋਢੇ ਦੀ ਕਾਟ ਪਾਵਾਂਗੇ ਆਪਾਂ ਕਿੱਦਾਂ, ਜਿੱਦਾਂ ਇੱਥੋਂ ਮੈਂ 1.5 ਇੰਚ ਲਿਆ, 1.5 ਇੰਚ ਲੈਣ ਤੋਂ ਬਾਅਦ ਆਪਾਂ ਇੱਥੋਂ ਇਦਾਂ ਗੋਲਾਈ ਦੇ ਦਾਂਗੇ। ਆ ਦੇਖੋ, ਇਦਾਂ ਕਰਕੇ ਗੋਲਾਈ ਦੇਣੀ ਆ। ਠੀਕ ਹੈ ਜੀ, ਆ ਦੇਤੀ ਗੋਲਾਈ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਫਰੰਟ ਕਾਟ ਪਾਣੀ ਆ। ਫਰੰਟ ਕਾਟ ਕਿੱਦਾਂ ਪਾਣੀ ਆ? ਪਹਿਲਾਂ ਆਪਾਂ ਤੀਰੇ ਤੋਂ ਹਾਫ ਇੰਚ ਡਾਊਨ ਦੇ ਦਾਂਗੇ ਇੱਥੋਂ। ਹਾਫ ਇੰਚ ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਜਿੰਨਾ ਵੀ ਗਲਾ ਰੱਖਣਾ ਓਨਾ ਲੈ ਲੈਣਾ। ਮੈਂ 2.5 ਇੰਚ ਰੱਖ ਰਹੀ ਹਾਂ ਚੌੜਾਈ ਦੀ। ਉਸ ਤੋਂ ਬਾਅਦ ਇਹਨੂੰ ਆਪਾਂ ਇਹਦੇ ਨਾਲ ਜਿਹੜਾ ਡਾਊਨ ਦਿੱਤਾ ਇਹਨੂੰ ਇਹਦੇ ਨਾਲ ਮਿਲਾ ਲੈਣਾ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿੰਨਾ ਬਚਿਆ ਦੇਖੋ, ਇੱਥੋਂ ਹਾਫ ਇੰਚ ਤੋਂ ਛੱਡ ਕੇ ਬਚਿਆ ਮੇਰਾ 7 ਇੰਚ, 7 ਦਾ ਹਾਫ ਹੋ ਗਿਆ 3.5। ਇੱਥੋਂ ਆਪਾਂ 3.5 ਦੀ ਨਿਸ਼ਾਨੀ ਲਗਾ ਲੈਣੀ ਆ। 3.5 ਦੀ ਨਿਸ਼ਾਨੀ ਲਗਾਉਣ ਤੋਂ ਬਾਅਦ ਇੱਥੋਂ ਆਪਾਂ ਹਾਫ ਇੰਚ ਲਵਾਂਗੇ। ਠੀਕ ਹੈ ਜੀ। ਆ ਦੇਖੋ, ਇੱਧਰੋਂ ਆਪਾਂ ਹਾਫ ਇੰਚ ਲੈਣਾ ਠੀਕ ਹੈ ਜੀ, ਇੱਥੋਂ ਆਪਾਂ ਹਾਫ ਇੰਚ ਲਿਆ। ਹਾਫ ਇੰਚ ਲੈਣ ਤੋਂ ਬਾਅਦ ਇੱਦਾਂ ਆਪਾਂ ਇੰਚੀ ਟੇਪ ਰੱਖਣਾ, ਇੱਥੋਂ ਇੱਦਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ। ਮਿਲਾਉਣ ਤੋਂ ਬਾਅਦ, ਇਹਨੂੰ ਇਹਦੇ ਨਾਲ ਮਿਲਾਉਣ ਤੋਂ ਬਾਅਦ ਇੱਥੋਂ ਆਪਾਂ ਇਹਦਾ ਸੈਂਟਰ ਕਰ ਲੈਣਾ, ਮਤਲਬ ਹਾਫ ਕਰ ਲੈਣਾ ਇਹਦਾ। ਠੀਕ ਹੈ ਜੀ, ਹਾਫ ਕਰਨ ਤੋਂ ਬਾਅਦ ਇੱਥੇ ਨਿਸ਼ਾਨੀ ਲਗਾ ਦਾਂਗੇ ਤੇ ਇੱਥੋਂ ਆਪਾਂ ਇਦਾਂ ਇਹਦੀ ਗੁਲਾਈ ਦੇ ਦੇਣੀ। ਇਹ ਮੇਰੀ ਪੈ ਗਈ ਫਰੰਟ ਕਾਟ। ਠੀਕ ਹੈ ਜੀ, ਹਰ ਇੱਕ ਦਾ ਆਪਣਾ ਆਪਣਾ ਤਰੀਕਾ ਹੈ ਫਰੰਟ ਕਾਟ ਪਾਉਣ ਦਾ ਤੇ ਮੇਰਾ ਆਹ ਵਾਲਾ ਤਰੀਕਾ ਹੈ। ਤੇ ਇੱਕ ਵਾਰੀ ਤੁਸੀਂ ਕਰਕੇ ਜ਼ਰੂਰ ਦੇਖਿਓ ਇਸ ਤਰ੍ਹਾਂ ਕਟਿੰਗ, ਤੇ 100% ਤੁਹਾਡੀ ਫਿਟਿੰਗ ਬਣੇਗੀ ਬਹੁਤ ਵਧੀਆ। ਉਸ ਤੋਂ ਬਾਅਦ ਆਪਾਂ ਇੱਥੋਂ 2-2 ਇੰਚ ਐਕਸਟਰਾ ਲੈ ਕੇ ਕੱਪੜਾ ਜਿਹੜਾ ਸੀਨਾ ਜਾਣਾ। ਠੀਕ ਹੈ ਜੀ, ਤੇ ਇਹ ਆਪਾਂ ਇੱਥੋਂ ਕਟਿੰਗ ਕਰ ਦੇਣੀ ਆ। ਤੇ ਉਸ ਤੋਂ ਬਾਅਦ ਆ ਮੇਰੇ ਰਹਿ ਗਈ ਪਲੇਟ। ਪਲੇਟ ਸਿਰਫ ਮੈਂ ਲੰਬਾਈ ਵਾਲੇ ਪਾਵਾਂਗੀ। ਇੱਥੋਂ ਮੈਂ 11.5 ਇੰਚ ਲੰਬਾਈ ਲਵਾਂਗੀ, ਤਾਂ ਇੱਥੋਂ ਮੈਂ 3.5 ਲੈ ਰਹੀ ਹਾਂ, ਕਿਉਂਕਿ ਇੱਥੇ ਪੈਚ ਵਰਕ ਆ ਰਿਹਾ ਤੇ ਇੱਥੋਂ ਮੈਂ 4 ਇੰਚ ਤੇ ਲੈ ਲਾਂਗੀ। ਜੇ ਤੁਹਾਡੀ ਕੋਈ ਇੱਥੇ ਕਢਾਈ ਆ ਰਹੀ, ਕੁਛ ਆ ਰਹੀ, ਤੁਸੀਂ ਵਧਾ ਘਟਾ ਸਕਦੇ ਹੋ ਚੌੜਾਈ ਇੱਥੇ। ਠੀਕ ਹੈ, ਮੇਰੀ 4 ਇੰਚ ਤੇ ਇਹ ਪਈ ਹੈ ਮੈਂ। ਤੇ ਉਸ ਤੋਂ ਬਾਅਦ ਇੱਥੋਂ ਲੰਬਾਈ ਮੈਂ 7 ਇੰਚ ਲਵਾਂਗੀ। ਠੀਕ ਹੈ ਜੀ, ਤੇ ਇਹ ਹੋ ਗਈ ਆ, ਮੈਂ ਨਿਸ਼ਾਨੀ ਲਗਾਤੀ ਹੈ। ਉਸ ਤੋਂ ਬਾਅਦ ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਆਪਾਂ ਆਹ ਵਾਲੀ ਕਾਟ ਪਾਈ ਜਿਹੜੀ ਉੱਪਰੋਂ ਡਾਊਨ ਦਿੱਤਾ ਤੀਰੇ ਨੂੰ, ਇਹ ਵੀ ਆਪਾਂ ਕਟਿੰਗ ਕਰ ਦਾਂਗੇ ਹਾਫ ਇੰਚ। ਕਟਿੰਗ ਕਰਨ ਤੋਂ ਬਾਅਦ ਆਪਾਂ ਬੈਕ ਪੀਸ ਹਟਾ ਦਾਂਗੇ ਤੇ ਫਰੰਟ ਕਾਟ ਕਟਿੰਗ ਕਰਨੀ ਆ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਆਪਾਂ ਦੂਜੇ ਪਾਸੇ ਨਿਸ਼ਾਨੀਆਂ ਲਗਾ ਲਾਂਗੇ ਸੇਮ ਹੀ, ਇਹਨੂੰ ਡਾਰਕ ਕਰਕੇ। ਤੇ ਉਸ ਤੋਂ ਬਾਅਦ ਆਪਾਂ ਇਹਦਾ ਬੈਕ ਨੈਕ ਕਟਿੰਗ ਕਰ ਦੇਣਾ।
ਮੈਂ 2 ਇੰਚ ਲੈ ਰਹੀ ਹਾਂ ਕਿਉਂਕਿ ਜਦੋਂ ਆਪਾਂ ਬੈਕ ਪੱਟੀ ਲਗਾਣੀ ਹੈ ਤੇ 2.5 ਇੰਚ ਤਿਆਰ ਹੋਏ ਨਾ, ਤੇ 2 ਇੰਚ ਲੈ ਰਹੀ ਹਾਂ, 2 2.25 ਇੰਚ ਲੈ ਸਕਦੇ ਤੁਸੀਂ। ਉਹ ਤੋਂ ਬਾਅਦ ਇੱਥੋਂ ਆਪਾਂ ਮੈਂ 6.5 ਲੈ ਰਹੀ ਹਾਂ, ਤਾਂ ਨੀਚੇ ਆਪਾਂ 2.5 3 ਇੰਚ ਲੈ ਸਕਦੇ ਹਾਂ। ਤਾਂ ਇਦਾਂ ਕਰਕੇ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ, ਇੱਥੋਂ ਆਪਾਂ ਗੁਲਾਈ ਦੇ ਦੇਣੀ। ਠੀਕ ਹੈ ਜੀ। ਠੀਕ ਹੈ ਜੀ, ਫਰੰਟ ਨੈਕ ਆਪਾਂ ਡਿਜ਼ਾਈਨ ਬਣਾਵਾਂਗੇ ਗਲੇ ਦਾ ਦੂਜਾ ਲਾ ਕੇ, ਤੇ ਉਸ ਤੋਂ ਬਾਅਦ ਮੈਂ ਬਾਹਾਂ ਦੀ ਕਟਿੰਗ ਕਰਾਂਗੀ। ਆ ਮੇਰਾ ਕੱਪੜਾ ਬਚਿਆ, ਇਹਨੂੰ ਆਪਾਂ ਇਦਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਦੇਖੋ ਆਪਾਂ ਇਦਾਂ ਫੋਲਡ ਕਰ ਦੇਣਾ। ਸਾਈਡ ਤੋਂ ਜਿਹੜਾ ਕੱਪੜਾ ਬਚਦਾ ਤੇ ਉਹਦੇ ਵਿੱਚ ਜੇ ਵਾਰ ਘੱਟ ਹੋਏ ਤੇ ਜੋੜ ਪੈਂਦਾ, ਤਾਂ ਮੇਰਾ 8.5 ਆ ਰਿਹਾ, ਜੇ ਪਵੇਗਾ ਤਾਂ ਮੈਂ ਥੋੜਾ ਜਿਹਾ ਪਾ ਲਾਂਗੀ। ਠੀਕ ਹੈ ਜੀ, ਤੇ ਆਹ ਦੇਖ ਸਕਦੇ ਹੋ ਤੁਸੀਂ ਕਿ ਫੋਰ ਫੋਲਡ ਕਰਨ ਤੋਂ ਬਾਅਦ ਇੱਥੋਂ ਆਪਾਂ 3 ਇੰਚ ਲੈਣਾ। ਦੇਖੋ, ਲੈਣ ਤੋਂ ਬਾਅਦ ਇੱਥੋਂ ਵੀ ਆਪਾਂ 3 ਇੰਚ ਲੈ ਲਾਂਗੇ, ਲੈ ਕੇ ਸਿੱਧੀ ਇੱਕ ਲਾਈਨ ਬਣਾ ਦੇਣੀ ਹੈ। ਠੀਕ ਹੈ ਜੀ, ਲਾਈਨ ਬਣਾਉਣ ਤੋਂ ਬਾਅਦ ਇੱਥੋਂ ਆਪਾਂ 3 ਇੰਚ ਇੱਥੋਂ ਵੀ ਲੈ ਲੈਣਾ, ਤਾਂ ਇੱਥੋਂ ਇਦਾਂ ਬਾਂਹ ਦੀ ਸ਼ੇਪ ਦੇ ਦੇਣੀ। ਠੀਕ ਹੈ ਜੀ, ਉਹ ਤੋਂ ਬਾਅਦ ਜਿੰਨੀ ਵੀ ਅੱਗੋਂ ਬਾਂਹ ਰੱਖਣੀ ਹੈ ਮੈਂ ਖੁੱਲੀ ਰੱਖਾਂਗੀ ਤੇ ਲੰਬਾਈ ਦੀ ਰੱਖਾਂਗੀ 17 ਇੰਚ, 18 ਤੇ 19 ਇੰਚ ਲੈ ਲਾਂਗੇ ਆਪਾਂ। ਤਾਂ ਅੱਗੋਂ ਮੈਂ ਬਾਂਹ ਰੱਖਾਂਗੀ, ਮੈਂ ਪੂਰੀ ਲੈ ਲਾਂਗੀ ਬਾਂਹ, ਦੇਖ ਲਾਂਗੀ ਜਿੰਨੀ ਰੱਖਣੀ ਹੋਏਗੀ ਅੱਗੋਂ। ਬਾਂਹ ਤੇ ਵੀ ਆਪਾਂ ਡਿਜ਼ਾਈਨ ਪਾਵਾਂਗੇ ਜਿੱਦਾਂ ਦਾ ਸ਼ਰਟ ਤੇ ਪਿਆ। ਉਸ ਤੋਂ ਬਾਅਦ ਆਪਾਂ ਫਰੰਟ ਕਾਟ ਵੀ ਥੋੜੀ ਜਿਹੀ ਪਾ ਦਾਂਗੇ, ਮੈਂ ਅੰਦਾਜ਼ੇ ਨਾਲ ਪਾਵਾਂਗੀ।
ਠੀਕ ਹੈ ਜੀ, ਇਹ ਹੋ ਗਈ ਬਾਂਹ ਦੀ ਕਟਿੰਗ ਤੇ ਸ਼ਰਟ ਦੀ ਕਟਿੰਗ। ਇਹਦੀ ਸਟਿਚਿੰਗ ਵੀ ਜ਼ਰੂਰ ਦੇਖਿਓ, ਉਹ ਮੈਂ ਪਾਵਾਂਗੀ ਵੀਡੀਓ। ਤੇ thank you for watching, ਤੇ ਦੱਸਿਓ ਤੁਹਾਨੂੰ ਕਿੱਦਾਂ ਮੇਰੀ ਵੀਡੀਓ ਲੱਗੀ। ਠੀਕ ਹੈ ਜੀ, ਕਮੈਂਟ ਜ਼ਰੂਰ ਕਰਿਓ। Thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।